ਉਹ ਕੋਈ ਨੇੜੇ ਸਾਧ ਸੀ, ਕਥਾ ਕਰਦਾ ਹੁੰਦਾ ਸੀ। ਉਹਨੇ ਕਥਾ ਕਰਕੇ ਕਹਿਣਾ ਬਈ ਇੱਕ ਤਾਂ ਭਾਈ ਤੀਵੀਂ ਵਿਆਹ ਕੇ ਪੇਕੀ ਨਾ ਛੱਡ ਗਏ, ਇੱਕ ਪੁਲਿਸ ਵਾਲੇ ਨਾਲ ਯਾਰੀ ਨਾ ਲੱਗ ਗਈ, ਵਿਹੜੇ 'ਚ ਬੇਰੀ ਨਾ ਲੱਗ ਗਏ, ਤੇ ਜੇ ਲਾਉਣੇ ਨੂੰ ਜਾਣਾ ਪੈਸਿਆਂ ਤੋਂ ਖਾਲੀ ਨਾ ਜਾਈਏ। ਇੱਕ ਰਾਜੇ ਦਾ ਮੁੰਡਾ ਸੀ, ਇੱਕ ਸੀ ਵਜ਼ੀਰ ਦਾ ਮੁੰਡਾ। ਉਹ ਕੋਈ ਨੇੜੇ ਸਾਧ ਸੀ, ਕਥਾ ਕਰਦਾ ਹੁੰਦਾ ਸੀ। ਉਹਨੇ ਕਥਾ ਕਰਕੇ ਕਹਿਣਾ ਬਈ ਇੱਕ ਤਾਂ ਭਾਈ ਤੀਵੀਂ ਵਿਆਹ ਕੇ ਪੇਕੀ ਨਾ ਛੱਡ ਗਏ, ਇੱਕ ਪੁਲਿਸ ਵਾਲੇ ਨਾਲ ਯਾਰੀ ਨਾ ਲੱਗ ਗਏ, ਵਿਹੜੇ 'ਚ ਬੇਰੀ ਨਾ ਲੱਗ ਗਏ, ਤੇ ਜੇ ਲਾਉਣੇ ਨੂੰ ਜਾਣਾ ਪੈਸਿਆਂ ਤੋਂ ਖਾਲੀ ਨਾ ਜਾਈਏ।
ਅੱਛਾ ਜੀ।
ਉਹ ਐ ਤੁਰੇ ਜਾਂਦੇ ਆਂਦਿਓ ਆ ਗਏ ਤੇ ਉਹ ਕਹਿੰਦਾ ਵੀ ਆਪਾਂ ਪਰਤਿਆ ਕੇ ਦੇਖ ਗਏ।
ਅੱਛਾ ਜੀ।
ਜੱਟ ਦਾ ਮੁੰਡਾ ਕਹਿੰਦਾ ਵੀ ਇਹ ਝੂਠ ਮਾਰਦਾ। ਜੱਟ ਦੇ ਮੁੰਡੇ ਨਾਲ ਰਾਜੇ ਦੀ ਲਿਹਾਜ਼ ਸੀ, ਨਿੱਕੇ ਹੁੰਦੇ ਖੇਡਦੇ ਰਹੇ, ਬਾਹਲੀ ਲਿਹਾਜ਼ ਸੀ, ਜਿਵੇਂ ਕਹਿੰਦਾ ਸੀ ਉਵੇਂ ਕਰਦਾ ਸੀ ਰਾਜਾ। ਉਹ ਕਹਿੰਦਾ ਵੀ ਚੱਲ ਐਂ ਕਰ ਲਾ। ਉਹ ਆਂਹਦਾ ਚੰਗਾ ਕਿ ਮੈਂ ਤਾਂ ਲਾਉਣਾ ਵਿਹੜੇ 'ਚ ਬੇਰੀ।
ਅੱਛਾ।
ਉਹ ਆਂਹਦਾ ਮੈਂ ਫਿਰ ਵਿਆਹ ਮੇਰਾ ਹੋਣਾ, ਮੈਂ ਇਹਦਾ ਵਿਆਹ ਕੇ ਪੇਕੀ ਛੱਡ ਦੂੰ। ਜੱਟ ਨੇ ਤਾਂ ਵਿਹੜੇ 'ਚ ਬੇਰੀ ਲਾ ਲਈ। ਉਹਨੇ ਵਿਆਹ ਕਰਾਇਆ, ਵਿਆਹ ਕਰਾ ਕੇ ਪੇਕੀ ਛੱਡਤੀ। ਜੱਟ ਦੀ ਬੇਰੀ ਜਦੋਂ ਦੋ ਸਾਲਾਂ 'ਚ ਡਾਰ ਹੋ ਗਈ ਪੂਰੀ, ਥੱਲੇ ਲਿਫ ਆਈ ਤੇ ਜੱਟ ਤਾਂ ਲੱਗ ਗਿਆ ਦਾਰੂ ਕੱਢੇ, ਪੁਲਿਸ ਵਾਲੇ ਆਉਣ, ਦਾਰੂ ਪੀ ਪੀ ਜਾਣ। ਤੇ ਜਦੋਂ ਸਾਲ ਖੰਡ ਲੰਘਿਆ, ਉਹਨੇ ਜਿਹੜੇ ਪੁਲਿਸ ਵਾਲੇ ਉਹਨਾਂ ਨੇ ਸੁਣਨੀ ਆ, ਉਹਨਾਂ ਕਹਿਣਾ ਸਾਡੀ ਬਦਨਾਮੀ ਕਰਦੇ ਆ। ਪੁਲਿਸ ਵਾਲੇ ਕਿਸੇ ਦੇ ਮਿੱਤ ਨਹੀਂ ਹੁੰਦੇ। ਤੇ ਸਾਲ ਕੁ ਵਾਰ ਹੀ ਆ ਕੇ ਉਹ ਜਿਹੜਾ ਦਾਰੂ ਪੀ ਕੇ ਜਾਂਦੇ ਸੀ, ਉਹਨਾਂ ਨੇ ਹੀ ਆ ਕੇ ਫੜ ਲਿਆ।
ਅੱਛਾ ਜੀ।
ਫੜ ਕੇ ਥੱਲੇ ਦੇ ਡੰਡੇ ਮਾਰਨ ਗਿੱਟਿਆਂ ਤੇ, ਤੇ ਤਾਹਾਂ ਪੱਗ ਅੜ ਗਈ ਵੇਰੇ ਬੇਰੀ 'ਚ। ਉਦੋਂ ਫਿਰ ਸਾਧ ਯਾਦ ਆਇਆ, ਅਰਾ ਸਾਧ ਦੀ ਗੱਲ ਪੱਕੀ ਆ। ਰਾਜੇ ਨੇ ਜਦੋਂ ਦੇਖਿਆ ਵੀ ਹੁਣ ਸਾਲ ਦੋ ਸਾਲ, ਡੇਢ ਸਾਲ ਦੋ ਸਾਲ ਛੱਡੀ ਨੂੰ ਹੋ ਗਏ, ਰਾਜੇ ਨੇ ਫਿਰ ਜਠਾਂ ਬਣਾ ਲਈਆਂ। ਜਠਾਂ ਬਣਾ ਕੇ ਸਾਧ ਬਣ ਗਿਆ। ਸਾਧ ਬਣ ਕੇ ਖੁੰਡਾ ਲੈ ਲਿਆ, ਖੁੰਡੇ ਦੇ ਵਿੱਚ ਕਢਾ ਕੇ ਨਾ ਮਿਸਤਰੀ ਤੋਂ ਉਹਦੇ ਵਿੱਚ ਪਾ ਲਏ ਨੋਟ ਪੱਚੀ ਪੱਚੀ ਪਾ ਲਏ। ਜਦੋਂ ਪੱਚੀ ਨੋਟ ਪਾ ਲਏ ਗਿਣ ਕੇ ਤੇ ਉੱਤੇ ਖੁੰਡਾ ਕੱਸ ਲਿਆ। ਕੱਸ ਕੇ ਤੇ ਜਾ ਕੇ ਜਿੱਥੇ ਉਹਦੀ ਰਾਣੀ ਦੇ ਮਹਿਲ ਸੀ, ਘਰਾਂ ਵਾਲੀ ਰਾਜੇ ਦੀ ਕੁੜੀ ਦੇ ਮੂਹਰੇ ਜਾ ਕੇ ਧੂੰਆਂ ਲਾਤਾ। ਉਹ ਧੂੰਆਂ ਲਾਤਾ ਤੇ ਉਹਦਾ ਪ੍ਰੇਮੀ ਸੀ ਵਜ਼ੀਰ ਦਾ ਮੁੰਡਾ। ਉਹ ਵਜ਼ੀਰ ਦਾ ਮੁੰਡਾ ਕੋਲ ਦੀ ਲੰਘਿਆ ਕਰੇ ਉਹਦੇ, ਤੇ ਰਕਾਬੀ ਪਾਈ ਹੋਇਆ ਕਰੇ, ਰਕਾਬੀ ਜੜ ਜੜ ਕਰਿਆ ਕਰੇ, ਜਰਕਰੀ ਜਾਇਆ ਕਰੇ, ਚਿਹਰਾ ਦਗਿਆ ਕਰੇ।
ਜਦੋਂ ਦੋ ਚਾਰ ਦਿਨ ਹੋਏ, ਉਹਨੇ ਤਾਂ ਮੁੜਨਾ ਹੀ ਸੀ, ਜਿਹੜੀ ਕੁਦਰਤ ਹੋਣੀ ਹੋਵੇ। ਦੋ ਚਾਰ ਦਿਨ ਹੋਏ ਕਿਤੇ ਉਹ ਤੋਂ ਹਾਰ ਦੀ ਅੜੀ ਨਿਕਲ ਗਈ ਰਾਣੀ ਦੀ, ਅੱਠ ਲੜੀਆਂ ਹਾਰ ਪਾਇਆ ਹੋਇਆ ਸੀ। ਤੇ ਉਹਨੇ ਚੱਕ ਕੇ ਕਹਿੰਦੇ ਆਪ ਤੋਂ ਵੱਡੇ ਨਾਲ ਯਾਰੀ ਨਾ ਲੱਗ ਗਏ। ਆ ਪੰਜ ਗੱਲਾਂ ਸੀ, ਭੁੱਲ ਗਿਆ ਮੈਂ। ਉਹਨੇ ਕੋਠਲਾ ਚੱਕਿਆ, ਚੱਕ ਕੇ ਕੋਠਲਾ ਤੇ ਪੰਜ ਮਾਰੇ ਗਿਣ ਕੇ, ਤੇ ਮੂਹਰੇ ਹੱਥ ਨਹੀਂ ਚੱਕਿਆ, ਪਾਣੀ ਵਾਂਗੂ ਪੀ ਗਿਆ। ਉਹ ਕਹਿੰਦਾ ਲੈ ਆਹ ਵੀ ਗੱਲ ਸੱਚੀ ਹੋਊਗੀ, ਬੇਰੀ ਆਈ ਤਾਂ ਸੱਚੀ ਹੋਣੀ ਸੀ, ਆਹ ਵੀ ਸੱਚੀ ਹੋਊਗੀ। ਜੇ ਰਾਜੇ ਦੀ ਕੁੜੀ ਸੀ, ਉਹ ਵਜ਼ੀਰ ਦਾ ਮੁੰਡਾ ਸੀ ਤੇ ਹੱਥ ਨਹੀਂ ਚੱਕਿਆ, ਪਾਣੀ ਵਾਂਗੂ ਪੀ ਗਿਆ ਪੰਜ ਕੋਠਲੇ। ਜੇ ਹੁੰਦੀ ਗਰੀਬ ਘਰ ਦੀ ਤਾਂ ਗੁੱਤੋਂ ਫੜ ਕੇ ਸੁੱਟ ਲੈਂਦਾ।
ਸਹੀ ਗੱਲ ਹੈ ਜੀ।
ਚੱਲ ਜਦੋਂ ਉਹ ਕਹਿੰਦੀ ਤਾਂ ਇਉਂ ਕਰ ਹੁਣ ਇਹਨੂੰ, ਜਾਂ ਤਾਂ ਉਹ ਬਣਾਊ ਜਿਹੜੇ ਸੁਨਿਆਰੇ ਨੇ ਬਣਾਇਆ, ਤੇ ਜਾਂ ਉਹ ਬਣਾਊ ਜਿਹਨੇ ਮੈਨੂੰ ਵਰਿਆ, ਹੋਰ ਨਹੀਂ ਕਿਸੇ ਤੋਂ ਅੜੀ ਪੈਂਦੀ। ਜਦੋਂ ਲੈ ਕੇ ਉਤਰਿਆ ਮਹਿਲਾਂ ਚੋਂ ਤੇ ਸੰਸਾ ਹੋ ਗਿਆ ਕਿ ਕੋਠਲੇ ਵੱਜੇ ਵੇ। ਕੋਠਲਾ ਦੱਸਦੇ ਮਾਸ ਪੱਟ ਦਿੰਦਾ, ਇਹੋ ਜਿਹਾ ਕੋਠਲਾ ਹੁੰਦਾ ਸੀ। ਤੇ ਠੰਡ ਦੇ ਉਹਦਾ ਧੂੰਆਂ ਆਲਾ ਚੱਲ ਰਿਹਾ, ਬਾਬੇ ਦੇ ਧੂੰਏ ਤੇ ਸੇਕ ਨਾ ਚੱਲ ਗਏ। ਜਦੋਂ ਸੇਕਣ ਲੱਗਿਆ ਤੇ ਸਾਧ ਪੁੱਛਦਾ ਉਹਨੂੰ, ਸੀ ਤਾਂ ਹੁਣ ਰਾਜਾ ਆਂਹਦਾ, ਬੱਚਾ ਕੀ ਗੱਲ ਆ, ਅੱਗੇ ਤੇਰਾ ਚਿਹਰਾ ਦਗਦਾ ਹੁੰਦਾ ਤੇ ਰਕਾਬੀ ਤੇਰੀ ਜੜ ਜੜ ਕਰਦੀ ਆ, ਅੱਜ ਤੇਰਾ ਚਿਹਰਾ ਬੁਝਿਆ ਪਿਆ, ਰਕਾਬੀ ਬੋਲਦੀ ਨਹੀਂ, ਕੀ ਗੱਲ ਹੋ ਗਈ?
ਠੀਕ ਹੈ ਜੀ।
ਉਹ ਆਂਹਦਾ ਬਾਬਾ ਗੱਲ ਸੁਣ ਲੈ, ਵੀ ਜਿਹੜੇ ਸਾਧ ਹੁੰਦੇ ਆ ਰੱਬ ਵਰਗੇ ਹੁੰਦਾ, ਤੇਰੇ ਕੋਲ ਲਕੋ ਕਾਹਦਾ? ਵੀ ਇਹਦੇ ਨਾਲ ਮੇਰੀ ਬਾਣੀ ਆ, ਮੈਂ ਇਹ ਰਾਜੇ ਦੀ ਕੁੜੀ ਆ, ਮੈਂ ਵਜ਼ੀਰ ਦਾ ਮੁੰਡਾ, ਮੈਂ ਇਹਦੇ ਕੋਲੇ ਆਉਣਾ ਹੁੰਨਾ। ਆਹ ਨਿਕਲ ਗਈ ਹਾਰ ਦੀ ਅੜੀ, ਇਹਨੂੰ ਜਾਂ ਤਾਂ ਉਹ ਵਿਆਹੂ ਜਿਹਨੇ ਉਹ ਤੋਂ ਪਊਗੀ ਜਿਹਨੇ ਵਿਆਹੀ ਆ, ਤੇ ਜਾਂ ਉਹ ਸੁਨਿਆਰਾ ਪਾਊ ਜਿਹਨੇ ਬਣਾਇਆ। ਹੁਣ ਦੇਖ ਲਾ ਵੀ ਕਿਹੜੇ ਹਿਸਾਬ ਨਾਲ ਮੈਂ ਜਾਊਂਗਾ, ਕਿੱਥੋਂ ਜਾ ਕੇ ਸੁਨਿਆਰੇ ਨੂੰ ਭਾਲੂੰਗਾ, ਕਿਹੜਾ ਸੁਨਿਆਰਾ ਹੋਊਗਾ, ਉਹ ਮੈਨੂੰ ਸੰਸਾ। ਉਹ ਕਹਿੰਦਾ ਬਾਰਾਂ ਤੇ ਬਾਰਾਂ ਚੌਵੀ ਤੇ ਬਾਰਾਂ ਛੱਤੀ, ਛੱਤੀ ਸਾਲ ਹੋ ਗਿਆ ਤਾਂ ਮੈਨੂੰ ਧੂਈਆਂ ਤਾਪਦੇ ਨੂੰ, ਲਿਆ ਮੈਨੂੰ ਫੜਾ, ਮੈਂ ਹੁਣ ਪਾ ਦੇਣਾ। ਉਹਨੇ ਜਦੋਂ ਫੜਾਈ ਤੇ ਉਹਨੇ ਪਾਈ ਤੇ ਕੜਾਚਣੇ ਅੜੀ ਪੈ ਗਈ, ਜਿਹੜੀ ਪੈਣੀ ਸੀ, ਬਰੀ ਵੀ ਸੀ। ਉਹ ਲੈ ਕੇ ਮੁੜ ਗਿਆ। ਉਹ ਪੁੱਛਣ ਲੱਗੀ ਵੀ ਐਡੀ ਛੇਤੀ ਕਿੱਥੋਂ ਪਵਾਈ ਆ, ਵੀ ਤੂੰ ਤਾਂ ਸ਼ਹਿਰ 'ਚ ਵੀ ਨਹੀਂ ਵੜਿਆ ਅਜੇ। ਉਹ ਕਹਿੰਦਾ ਜਿਹੜਾ ਸਾਧ ਬੈਠਾ ਤਾਂ ਇਹਦਾ ਤਪ ਬਹੁਤ ਕਰਿਆ ਹੋਇਆ, ਛੱਤੀ ਸਾਲ ਦਾ ਧੂਈਆਂ ਤਾਪਦਾ ਤੇ ਇਹਨੇ ਪਾਤੀ। ਉਹ ਆਂਹਦੀ ਫਿਰ ਸਿਆਪਾ ਪੈ ਗਿਆ, ਸਾਧ ਨਹੀਂ ਇਹ, ਇਹ ਤਾਂ ਮੇਰੇ ਘਰ ਵਾਲਾ। ਚੱਲ ਭਾਈ ਉਹ ਦਿਨ ਚੜ੍ਹਿਆ, ਉਹਨੇ ਆਪਦਾ ਪਿਓ ਸੱਦ ਲਿਆ, ਰਾਜਾ ਆ ਗਿਆ। ਹਾਂ ਪੁੱਤ ਕੀ ਗੱਲ ਆ? ਆਂਹਦੀ ਜਿਹੜਾ ਸਾਧ ਬੈਠਾ ਇਹ ਰਾਤ ਨੂੰ ਬੋਲਦਾ, ਬਕਵਾਸ ਕਰਦਾ, ਕਤਲ ਕੀਤਾ ਜਾਵੇ।
ਉਹ ਕਹਿੰਦਾ ਕਤਲ ਕਾਹਤੋਂ ਕਰਨਾ, ਉਹ ਕਹੇ ਠਾ ਦੇਣਾ ਕਿਤੇ ਹੋਰ। ਨਹੀਂ ਆਦੀ ਪਿਤਾ ਕਤਲ ਕਰਦੇ ਬਹੁਤ ਗਲਤ ਸਾਧ ਆ ਇਹ। ਉਹਨੇ ਆਖਿਆ ਵੀ ਸ਼ਰਤਾਂ ਦਾ ਫੇਰ ਮੈਨੂੰ ਵੀ ਆ ਕੇ ਜਾ ਕੇ ਕਰੂ ਖਰਾਬ। ਉਹਨੇ ਭਾਈ ਜਾ ਕੇ ਹੁਕਮ ਕਰਤਾ ਜਲਾਦਾਂ ਨੂੰ, ਔਰ ਜਿਹੜਾ ਸਾਧ ਬੈਠਾ ਉਹਨੂੰ ਫੜ ਕੇ ਲੈ ਜਾਓ ਤੇ ਬਾਹਰ ਬਣਾਏ ਹੁੰਦੇ ਸੀ ਇਹਨਾਂ ਦੇ, ਉੱਥੇ ਜਾ ਕੇ ਇਹਨੂੰ ਕਤਲ ਕਰਿਓ। ਉਹ ਜਦੋਂ ਕਤਲ ਕਰਨ ਲੈ ਕੇ ਗਏ ਦੋ ਜਾਣੇ, ਉਹਨੂੰ ਫੜ ਕੇ ਹੱਥ ਕੜੀ ਲਾਈ ਵੀ ਲੈ ਗਏ ਜਿੱਥੇ ਮੁਰਦ ਘਾਟ ਜਿਹਾ ਬਣਾਇਆ ਵਾ ਸੀ ਬਾਹਰ ਸ਼ਹਿਰ ਤੋਂ ਦੂਰ। ਉਹ ਫਿਰ ਬੋਲਦਾ ਆਂਹਦਾ ਵੀ ਮੈਨੂੰ ਇਉਂ ਦੱਸੋ ਵੀ ਤੁਹਾਨੂੰ ਰਾਜਾ ਕੀ ਦਿੰਦਾ? ਉਹਨੇ ਸਾਨੂੰ ਰਾਜੇ ਨੇ ਕੀ ਦੇਣਾ ਵੀ ਸਾਨੂੰ ਤਨਖਾਹ ਦਿੰਦਾ, ਪੇਟ ਦੇ ਮਾਰੇ ਅਸੀਂ ਕੰਮ ਕਰਦੇ ਹਾਂ। ਉਹ ਕਹਿੰਦੇ ਸਾਨੂੰ ਟਕਾ ਟਕਾ ਰੋਜ਼ ਦਿੰਦਾ ਰੋਜ਼ ਦਾ। ਉਹ ਕਹਿੰਦਾ ਮੈਂ ਤੁਹਾਨੂੰ ਪੱਚੀ ਪੱਚੀ ਰੁਪਈਏ ਦਿੰਦਾ ਤੇ ਮੇਰੀ ਜਾਨ ਛੱਡ ਦਿਓ। ਉਹ ਆਂਹਦਾ ਵੀ ਛੱਡ ਦੇਵਾਂਗੇ, ਪਰ ਇਹ ਗੱਲ ਨਾ ਹੋਵੇ ਅਸੀਂ ਛੱਡੀਏ, ਛੱਡਣ ਸਾਰ ਜਾ ਕੇ ਧੂੰਆਂ ਉੱਥੇ ਲਾ ਦੇ, ਉਹ ਪਹਿਲਾਂ ਸਾਨੂੰ ਮਾਰੂਗਾ, ਤੈਨੂੰ ਮਗਰੋਂ ਮਾਰੂ ਕਿਉਂ ਛੱਡਿਆ। ਉਹ ਆਂਹਦਾ ਵੀ ਨਹੀਂ ਮੈਂ ਜਮਾਂ ਹੀ ਨਹੀਂ, ਮੈਂ ਤਾਂ ਇੱਧਰ ਨੂੰ ਮੂੰਹ ਨਹੀਂ ਕਰਦਾ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਇੱਥੇ ਆਉਂਦਾ। ਉਹਨਾਂ ਨੇ ਛੱਡਤਾ, ਉਹਨੇ ਖੋਲ੍ਹਿਆ, ਖੋਲ੍ਹ ਕੇ ਪੈਸੇ ਦੇ ਤੇ ਔਰ ਆਹ ਵੀ ਗੱਲ ਪੱਕੀ ਹੋ ਗਈ ਹੈਂ, ਪੈਸੇ ਨੇ ਜਾਨ ਬਚਾਤੀ ਤੇ ਨਹੀਂ ਮਾਰਤਾ ਸੀ। ਉਹ ਵੀ ਗੱਲ ਪੱਕੀ ਤੇ ਚਾਰੇ ਗੱਲਾਂ ਪੂਰੀਆਂ ਹੋ ਗਈਆਂ। ਪਿੰਡ ਆਇਆ, ਪਿੰਡ ਆ ਕੇ ਤੇ ਉਹਨੇ ਵੀ ਆਪਣੀਆਂ ਜਠਾਂ ਖੋਲ੍ਹੀਆਂ, ਖੋਲ੍ਹ ਕੇ ਤੇ ਸੁਨੇਹਾ ਮਰਾਸੀ ਭੇਜਤਾ ਉੱਥੇ ਨੂੰ ਵੀ ਜਾ ਕਹਿ ਦੇ ਵੀ ਮਕਲਾਵਾ ਲੈਣ ਆਉਣਾ ਮੈਂ। ਜਦੋਂ ਭਾਈ ਉਹ ਗਿਆ ਜਾ ਕੇ ਤੇ ਉਹ ਕਹਿੰਦਾ ਵੀ ਉੱਠ ਘੋੜੇ ਦਾਜ ਹਾਥੀ ਦੇਣ ਲੱਗਿਆ। ਕਹਿੰਦਾ ਵੀ ਕਿੰਨਾ ਕੁਛ ਲਿਜਾਣਾ ਦਾਜ 'ਚ, ਜੋ ਮਰਜ਼ੀ ਉਹ ਜੀ ਦੇਖੋ ਮੇਰੇ ਕੋਲੇ ਕਾਸੇ ਦਾ ਅੰਤ ਨਹੀਂ, ਨਾ ਹਾਥੀਆਂ ਦਾ ਨਾ ਘੋੜਿਆਂ ਦਾ, ਤੇ ਮੇਰੇ ਹੈ ਨਹੀਂ ਵਜ਼ੀਰ, ਤੇ ਮੈਨੂੰ ਵਜ਼ੀਰ ਦੀ ਲੋੜ ਆ, ਜੇ ਵਜ਼ੀਰ ਹੈ ਤਾਂ। ਉਹ ਆਂਹਦਾ ਫਿਰ ਵਜ਼ੀਰ ਤਾਂ ਮੇਰੇ ਨੌਜਵਾਨ ਆ, ਵੀ ਮੇਰੇ ਵਜ਼ੀਰ ਦਾ ਮੁੰਡਾ ਨੌਜਵਾਨ ਆ, ਉਹਨੂੰ ਭੇਜ ਦੇਣਾ। ਉਹਨੇ ਭਾਈ ਵਜ਼ੀਰ ਦੇ ਮੁੰਡੇ ਨੂੰ ਹੁਕਮ ਕਰਤਾ ਵੀ ਭਾਈ ਇਹਦੇ ਵਜ਼ੀਰ ਹੈ ਤੇ ਤਿਆਰ ਹੋ ਜਾ ਨਾਲ ਜਾਣਾ। ਤੇ ਉਹਦਾ ਦੋਨੇ ਜਾਣੇ ਕੱਛਾਂ ਮਾਰਨ ਖੁਸ਼ ਵੀ ਆਹ ਤਾਂ ਵਧੀਆ ਰੱਬ ਨੇ ਸੁਣ ਲਈ। ਉਹ ਪਿੰਡ ਲੈ ਆਇਆ, ਪਿੰਡ ਲਿਆ ਕੇ ਦੋਨਾਂ ਨੂੰ ਮਾਰ ਕੇ ਲਾਹ ਕੇ ਖੱਲਾਂ ਕਰਕੇ ਪੁੱਠੀਆਂ ਦਰਵਾਜ਼ੇ ਮੂਹਰੇ ਟੰਗਤੀਆਂ ਤੂੜੀ ਨਾਲ ਭਰ ਕੇ। ਉਹ ਪਿੰਡ ਦੇ ਵਿੱਚ ਪੰਜ ਚਾਰ ਜਮਾਤਾਂ ਪੜ੍ਹੀ ਵੀ ਜ਼ਿਮੀਂਦਾਰਾਂ ਦੀ ਕੁੜੀ ਜੱਟਾਂ ਦੀ, ਇਹ ਸਾਲੀ ਕਹਿੰਦੇ ਆ ਗੱਲ ਨਹੀਂ ਰਹਿੰਦੀ, ਭਾਵੇਂ ਪਤਾਲ 'ਚ ਵੜ ਕੇ ਕੱਢ ਦੇ। ਉਹ ਕਹਿੰਦੀ ਵੀ ਜੇ ਇਹ ਜਿਹੜਾ ਮਾਰਤਾ ਨਾ ਰਾਜੇ ਦਾ ਮੁੰਡਾ ਤੇ ਕੁੜੀ, ਨਾ ਰਾਜੇ ਦੀ ਕੁੜੀ ਤੇ ਵਜ਼ੀਰ ਦਾ ਮੁੰਡਾ, ਇਹਨਾਂ ਦਾ ਦਿਮਾਗ ਨਹੀਂ ਸੀ ਕੰਮ ਕਰਦਾ। ਮੈਂ ਆਂਹਦੀ ਹੋਵਾਂ ਇਸ ਰਾਜੇ ਦੀ ਰਾਣੀ, ਤੇ ਇਹ ਜਿਵੇਂ ਕਹਿੰਦੇ ਵੀ ਐਂ ਫੜੇ ਗਏ, ਤੇ ਮੈਂ ਜ਼ੋਰ ਲਾ ਲੇ ਜਿੰਨਾ ਮਰਜ਼ੀ, ਮੈਂ ਇਹਦੇ ਸਾਹਮਣੇ ਇਹ ਕੰਮ ਕਰਕੇ ਦਿਖਾ ਦਿਆਂ। ਠੀਕ ਆ, ਠੀਕ ਆ।
ਹਾਂ ਹਾਂ ਹਾਂ।
ਚਲੋ ਉਹ ਭਾਈ ਗੱਲ ਹੁੰਦੀ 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 ਤੇ ਰਾਜੇ ਕੋਲੇ ਜਾ ਪਹੁੰਚੀ।
ਠੀਕ ਹੈ ਜੀ।
ਰਾਜੇ ਨੇ ਭਾਈ ਵਜ਼ੀਰ ਨੂੰ ਲਿਆ ਨਾਲ ਤੇ ਸਿੱਧਾ ਹੀ ਤਵੇਲਾ ਜੋੜਿਆ, ਘਰੇ ਜਾ ਵੜੇ ਜ਼ਿਮੀਂਦਾਰ ਦੇ।
ਅੱਛਾ ਜੀ।
ਘਰ ਪੁੱਛ ਕੇ ਉਹ ਜਾ ਕੇ ਕਹਿੰਦਾ, ਜਦੋਂ ਗਿਆ ਜ਼ਿਮੀਂਦਾਰ ਨੇ ਭਾਈ, ਜ਼ਿਮੀਂਦਾਰ ਨੇ ਤਾਂ ਜ਼ਿਮੀਂਦਾਰਾਂ ਕੋਲੇ ਕੀ ਹੁੰਦਾ, ਮੰਜਾ ਡਾਹਿਆ, ਪੁੱਛਿਆ, ਪਾਣੀ ਤਾਣੀ ਪਿਆਇਆ, ਹਾਂ ਰਾਜਾ ਸਾਹਿਬ ਕਿਵੇਂ ਆਉਣੇ ਹੋਏ? ਉਹ ਕਹਿੰਦਾ ਵੀ ਮੈਂ ਤੇਰੀ ਧੀ ਦਾ ਡੋਲਾ ਲਿਜਾਣਾ। ਉਹ ਰਾਜਾ ਤੂੰ ਲਿਜਾਣਾ ਸੀ, ਇੱਧਰੋਂ ਕੀ ਲੈਣਾ ਹੈ?
ਹਾਂ।
ਕੋਈ ਨਹੀਂ, ਠੀਕ ਆ ਭਾਈ, ਵਿਆਹ ਲਾ। ਉਹ ਵਿਆਹ ਲਿਆਇਆ, ਰਾਜੇ ਨੇ ਵਿਆਹ ਲਈ। ਵਿਆਹ ਕੇ ਲਿਆ ਕੇ ਸੱਤਵੀਂ ਕੋਠੀ ਦੇ ਅੰਦਰ ਕੈਦ ਕਰਤੀ।
ਅੱਛਾ ਜੀ।
ਬਾਹਰ ਨਿਕਲੇ ਬੰਦਾ ਮੱਥੇ ਬਣਾ ਲੱਗੇ। ਉਹ ਕਹਿੰਦੀ ਵੀ ਠੀਕ, ਇੱਕ ਦਿਨ ਕਹਿੰਦੀ ਵੀ ਠੀਕ ਆ, ਮੈਂ ਤੇਰੀ ਕੈਦਣ ਆ। ਪਤਾ ਉਹਨੂੰ ਵੀ ਲੱਗ ਗਿਆ, ਉਹਨੇ ਦੱਸਤਾ ਵੀ ਤੂੰ ਕਹਿੰਦੀ ਮੈਂ ਮਨ ਮਨ ਮਰਜ਼ੀ ਕਰੂੰ ਸਾਹਮਣੇ, ਤੂੰ ਹੁਣ ਮਨ ਮਰਜ਼ੀ ਕਰਕੇ ਦਿਖਾ ਮੈਨੂੰ। ਉਹ ਕਹਿੰਦੀ ਮੈਂ ਠੀਕ ਆ ਵੀ ਤੇਰੀ ਕੈਦਣ ਆ, ਮੈਂ ਕਸੂਰਵਾਰ ਆ, ਮੈਂ ਕਹੀ ਆ ਇਹ ਗੱਲ, ਪਰ ਅੱਠੀਂ ਦਿਨੀ ਤਾਂ ਜਿਹੜੇ ਕਤਲ ਕੀਤੇ ਵੇ ਉਹਨਾਂ ਨੂੰ ਵੀ ਛੁੱਟੀ ਆ, ਨਹਾਉਣ ਧੋਣ ਦੀ, ਕੇਸੀ ਇਸ਼ਨਾਨ ਕਰਨ ਦੀ, ਸੁਕਾਉਣ ਦੀ। ਉਹ ਆਹ ਫਿਰ ਇਉਂ ਕਰਿਆ ਕਰ ਵੀ ਅੱਠੀਂ ਦਿਨੀ ਨਹਾ ਕੇ ਤੈਨੂੰ ਬਾਹਰ ਨਹੀਂ ਨਿਕਲਣ ਦਾ ਹੁਕਮ, ਤੇ ਤਾਹਾਂ ਚੜ੍ਹ ਕੇ ਛੱਤ ਤੇ ਕੇਸ ਸੁਕਾ ਲਿਆ ਕਰ। ਉਹ ਆਂਹਦੀ ਵੀ ਠੀਕ ਆ। ਉਹ ਅੱਠੀਂ ਦਿਨੀ ਨਹਾਇਆ ਕਰੇ, ਨਹਾ ਕੇ ਤੇ ਮਹਿਲਾਂ ਜਹਾਂ ਚੜ੍ਹੀ ਜੇਲ੍ਹ ਤੇ, ਉੱਥੇ ਕੋਈ ਤੁਹਾਡੇ ਵਰਗਾ ਸ਼ਾਹੂਕਾਰ ਦਾ ਮੁੰਡਾ ਜਹਾਜ਼ ਲੈ ਕੇ ਆਇਆ। ਜਿਹੜੇ ਸ਼ਾਹੂਕਾਰ ਹੁੰਦੇ ਆ ਇਹ ਜਰਾਜਿਆਂ ਵਰਗੇ ਹੁੰਦੇ ਆ। ਉਹਦਾ ਤੰਬੂ ਲਾਇਆ ਹੋਇਆ, ਸਮਾਨ ਆਪਦਾ ਵੇਚਦਾ ਸੀ, ਇੱਧਰੋਂ ਫੇਰ ਲੱਦ ਲਾਉਂਦਾ ਸੀ, ਉੱਧਰੋਂ ਲਿਆਉਂਦਾ ਸੀ, ਉੱਧਰ ਨੂੰ ਉੱਧਰੋਂ ਉੱਧਰ ਨੂੰ। ਉਹ ਕੁੜੀ ਨੇ ਨਾ ਉਹ ਮੁੰਡੇ ਨੂੰ ਤੇ ਤਾਹਾਂ ਤੋਂ ਉੱਥੇ ਆ ਗਿਆ ਕੋਲਾ ਤੇ ਲਿਖ ਕੇ ਪਾਤਾ ਵੀ ਜੇ ਮਰਦਾ ਮਰਦ ਦਾ ਪੁੱਤ ਆ ਬਈ ਸੱਤਵੀਂ ਕੋਠੀ ਤੋਂ ਪਾ ਕੇ ਦਾ ਕਰਮਾ ਬਾਹਰੋਂ ਤੇ ਸੁਰੰਗ ਲਾ ਕੇ ਮੇਰੀ ਸੱਤਵੀਂ ਕੋਠੀ 'ਚ ਲਿਆ। ਉਹਨੇ ਰੂੜੀ ਬੰਨੀ ਨਾਲ ਤੇ ਇਸ਼ਾਰਾ ਦਿੱਤਾ ਤੇ ਉਹਨੇ ਚੱਕ ਲਈ। ਚੱਕ ਕੇ ਜਦੋਂ ਪੜ੍ਹੀ, ਪੜ੍ਹ ਕੇ ਤੇ ਉਹਨੇ ਪਾ ਕੇ ਬਾਹਰੋਂ ਕਰਮਾ ਲਾ ਕੇ ਪੂਰਾ ਕਿਆਫਾ ਤੇ ਸੁਰੰਗ ਲਾ ਲਈ। ਸੁਰੰਗ ਲਾ ਕੇ ਮਿੱਟੀ ਕੱਢੇ ਦਰਿਆ ਸਿੱਟੀ ਜਾਵੇ, ਵਾਲੇ ਤੰਬੂਆਂ ਚੋਂ ਮਿੱਟੀ ਕੱਢੇ ਦਰਿਆ ਸਿੱਟੀ ਜਾਵੇ। ਐਨ ਲੈ ਗਿਆ ਜੀ ਉਹਦੇ ਵਿੱਚ। ਜਦੋਂ ਲੈ ਗਿਆ, ਜਾ ਮਿਲਿਆ ਉਹਨੇ, ਫਿਰ ਪਹਿਲੇ ਦਿਨ ਉਹਨੂੰ ਆਹ ਕਮੀਜ਼ ਦਿੱਤਾ ਜਿਹੜਾ ਤੇਰੇ ਪਾਇਆ। ਉਹਨੂੰ ਕਹਿੰਦੀ ਆਹ ਲੈ ਜਾ, ਲਿਜਾ ਕੇ ਰਾਜੇ ਦੇ ਮੂਹਰ ਦੀ ਲੰਘੀ ਕਚਹਿਰੀ 'ਚ, ਤੇ ਪਰ ਲਿਆ ਕੇ ਮੈਨੂੰ ਪਹਿਲਾਂ ਫੜਾ ਦੀ, ਤੇ ਫੜਿਆ ਨਾ ਜਾਈਂ।
ਅੱਛਾ।
ਉਹਦਾ ਠੀਕ ਆ। ਰਾਜਾ ਬੈਠਾ ਤੇ ਜਦੋਂ ਪਾ ਕੇ ਕਮੀਜ਼ ਲੰਘਿਆ ਕੋਲ ਦੀ, ਹੁਣ ਰਾਜਾ ਵੀ ਬਿਲਕ 'ਚ ਰਹਿੰਦਾ ਸੀ, ਤੇ ਰਾਜੇ ਨੇ ਦੇਖਿਆ ਵੀ ਕਮੀਜ਼ ਮੇਰਾ। ਉਹ ਜਿੱਥੇ ਸੁਰੰਗ ਸੀ ਉਹਦੇ ਉੱਤੇ ਮੂੰਢਾ ਮੂੰਢਾ ਮਾਰ ਦਿਆ ਕਰੇ, ਮੂਹੜੇ ਹੁੰਦੇ ਸੀ ਅੱਗੇ। ਰਾਜਾ ਆਇਆ ਭੱਜਿਆ, ਉੱਧਰ ਨੂੰ ਭੱਜਿਆ, ਉਹਨੇ ਉੱਤੋਂ ਦੀ ਤੰਬੂਆਂ 'ਚ ਦੀ ਆ ਕੇ ਪਹਿਲਾਂ ਫੜਾ ਕੇ ਮੁੜ ਗਿਆ। ਉਹਨੇ ਮੂੰਢਾ ਮੂੰਢਾ ਮਾਰਿਆ ਜਾ ਕੇ, ਰਾਣੀ ਸਾਹਿਬ ਹਫਿਆ ਵਿਆ। ਉਹ ਵਾਰੀ ਹਾਂਜੀ। ਆਹਦਾ ਮੇਰਾ ਕਮੀਜ਼ ਵਾਰੀ ਉਹਦੇ ਪਿਆ ਟੰਗਿਆ ਕਿੱਲੇ ਤੇ, ਆਹਦਾ ਇਹੀ ਕਮੀਜ਼ ਜਮਾਂ ਤੇ ਸ਼ਾਹੂਕਾਰ ਦੇ ਮੁੰਡੇ ਦੇ ਪਾਇਆ ਪਿਆ। ਉਹ ਆਂਹਦੀ ਰਾਜਾ ਰਾਜਾ ਇਹ ਲੀੜਾ ਬਣਾਉਣ ਵਾਲਿਆਂ ਦਾ ਨਹੀਂ ਘਾਟਾ, ਪਾਉਣ ਵਾਲੇ ਦਾ ਨਹੀਂ ਘਾਟਾ, ਇਹ ਸ਼ਾਹੂਕਾਰ ਆ ਜਿਹੜੇ ਰਾਜਿਆਂ ਦੇ ਮੁਕਾਬਲੇ 'ਚ ਹੀ ਹੁੰਦੇ ਆ। ਫੇਰ ਮੁੜ ਗਿਆ। ਦੂਏ ਦਿਨ ਉਹਨੂੰ ਰੁਮਾਲ ਫੜਾਤਾ, ਆਂਹਦੀ ਇਉਂ ਕਰੀ ਨਾ ਛਾਪ ਫੜਾਤੀ, ਆਂਹਦੀ ਆਹ ਛਾਪ ਪਾ ਕੇ ਐ ਮੂਹਰ ਦੀ ਲੰਘ ਕੇ ਐਂ ਕਰਕੇ ਆਈ ਐ ਤੇ ਆ ਜੀ ਪਹਿਲਾਂ। ਠੀਕ ਆ। ਉਹ ਗਿਆ, ਉਹ ਲੰਘਿਆ ਮੂਹਰ ਦੀ ਐਂ ਕਰਕੇ ਐ, ਤੇ ਰਾਜਾ ਭੱਜਿਆ ਫਰੋਜ਼ਾ, ਉਹਨੇ ਹੋ ਕੇ ਤੰਬੂਆਂ ਦੀ ਪਹਿਲਾਂ ਫੜਾ ਕੇ ਮੁੜ ਗਿਆ। ਤੇ ਉਹ ਪਾਇਆ ਵਾ ਤੇ ਐਂ ਬੈਠੀ। ਜਾ ਕੇ ਆਂਹਦਾ ਰਾਣੀ ਸਾਹਿਬ, ਉਹ ਆਂਹਦੀ ਹਾਂਜੀ। ਮੇਰਾ ਮੁੰਦਰਾ ਛਾਪ। ਉਹ ਆਂਹਦੀ ਆਹ ਦੇ। ਆਂਹਦਾ ਹਾਏ ਵੇ ਰੱਬਾ, ਸ਼ਾਹੂਕਾਰ ਦੇ ਮੁੰਡੇ ਦੇ ਪਾਇਆ ਵਾ ਜਮਾਂ ਹੀ ਭੋਰਾ ਵੀ ਫਰਕ ਨਾ, ਐ ਮੈਨੂੰ ਦਿਖਾ ਕੇ ਲੰਘਿਆ ਐ। ਉਹ ਕਹਿੰਦੀ ਰਾਜਾ ਸਿਉਣਾ ਖਰੀਦਣ ਵਾਲੇ ਨੇ ਘਾਟਾ, ਸਿਉਣਾ ਪਾਉਣ ਵਾਲਿਆਂ ਨੇ ਘਾਟਾ, ਇਹ ਰਾਜਿਆਂ ਦੇ ਮੁਕਾਬਲੇ 'ਚ ਕਿਹੜਾ ਘਾਟਾ ਇਹ? ਤੇਰੇ ਇਕੱਲੇ ਕੋਲੇ ਮੁੰਦਰਾ ਨਹੀਂ, ਬਣਾਉਣ ਵਾਲੇ ਬਥੇਰੇ, ਲੈਣ ਵਾਲੇ ਬਥੇਰੇ। ਫੇਰ ਮੁੜ ਗਿਆ। ਤੀਜੇ ਦਿਨ ਤਾਂ ਫਿਰ ਰੁਮਾਲ ਫੜਾਤਾ ਉਹਨੂੰ, ਕਹਿੰਦੀ ਚਾਰੇ ਕੰਨੀਆਂ ਫੜ ਕੇ ਐ ਮੂਹਰੇ ਐਂ ਦਿਖਾ ਕੇ ਹਿਲਾ ਕੇ ਆਈ ਆ ਜੀ ਪਹਿਲਾਂ। ਉਹ ਜਦੋਂ ਗਈ ਤੇ ਉਹਨੇ ਭਾਈ ਜਾ ਕੇ, ਮੁੰਡਾ ਗਿਆ ਉਹ ਤੇ ਰਾਜ ਕਚਹਿਰੀ ਲੱਗੀ ਤੇ ਮੂਹਰੇ ਖੜ ਕੇ ਹਿਲਾ ਕੇ ਐਂ ਝਾੜਿਆ, ਝਾੜ ਕੇ ਬਾਹੋ ਦਾ। ਫਿਰ ਰਾਜਾ ਵੀ ਭੱਜਿਆ ਵੀ ਅੱਜ ਫੜ ਲੂੰ ਰੁਮਾਲ ਮੇਰਾ, ਝਾੜ ਕੇ ਦਿਖਾ ਕੇ ਗਿਆ। ਉਹ ਜਦੋਂ ਗਿਆ ਤੇ ਗਾਹਾਂ ਬੈਠੀ ਉਹ, ਆਂਹਦਾ ਰਾਣੀ ਸਾਹਿਬ। ਆਂਹਦੀ ਹਾਂ, ਕੀ ਗੱਲ ਹਫਿਆ ਪਿਆ? ਆਂਹਦਾ ਅੱਜ ਮੰਨ ਚਾਹੇ ਨਾ ਮੰਨ, ਅੱਜ ਰੁਮਾਲ ਮੇਰਾ ਸੀ ਤੇ ਆਂਹਦਾ ਐ ਮੈਨੂੰ ਝਾੜ ਕੇ ਦਿਖਾ ਕੇ ਆਇਆ ਐ ਫੜ ਕੇ। ਉਹ ਆਂਹਦੀ ਆਹ ਦੇ ਮੇਰੇ ਕੋਲੇ ਰੁਮਾਲ। ਆਂਹਦਾ ਹੱਦ ਹੋ ਗਈ, ਉਹੀ ਰੁਮਾਲ ਕਿਉਂ ਮੈਨੂੰ ਐਂ ਦਿਖਾਉਂਦਾ ਸੀ? ਉਹ ਆਂਹਦੀ ਦੇਖ ਰਾਜਾ, ਇਹ ਬਣਾਉਣ ਵਾਲਿਆਂ ਦਾ ਨਹੀਂ ਘਾਟਾ, ਲੀੜਾ ਪੈਣ ਵਾਲਿਆਂ ਦਾ ਨਹੀਂ ਘਾਟਾ, ਤੇ ਤੈਨੂੰ ਕੇਰਾਂ ਕਹਿਦਾ ਵੀ ਸ਼ਾਹੂਕਾਰ ਰਾਜਿਆਂ ਵਰਗੇ ਹੁੰਦੇ ਆ। ਇੱਕ ਗੱਲ ਆ ਦੀ ਪਰ ਜੇ ਤੂੰ ਮੰਨੇ ਤਾਂ। ਉਹਦਾ ਦੱਸ। ਇਹ ਸ਼ਾਹੂਕਾਰ ਦੇ ਘਰੇ ਮੇਰੀ ਸਕੀ ਭੈਣ ਆ, ਜੇ ਮੈਨੂੰ ਮਿਲਾ ਲਿਆ ਮੈਂ। ਉਹ ਆਂਹਦਾ, ਨਾ ਨਾ, ਤੈਨੂੰ ਤਾਂ ਆਰਡਰ ਹੀ ਨਹੀਂ ਬਾਹਰ ਜਾਣ ਦਾ, ਤੇ ਮੈਂ ਜਾ ਸਕਦਾ, ਮੇਰੀ ਸਾਲੀ ਆ, ਮੈਂ ਜਾ ਸਕਦਾ। ਉਹ ਆਂਹਦੀ ਤੇਰੀ ਮਰਜ਼ੀ ਆ, ਚੰਗੀ ਗੱਲ ਆ, ਜੇ ਮੈਂ ਮਿਲਾਨਾ ਹੀ ਆ ਤਾਂ ਚੱਲ। ਦੂਏ ਦਿਨ ਜੋ ਉੱਠ ਗਿਆ ਤੇ ਉਹ ਸ਼ਾਹੂਕਾਰ ਨੂੰ ਕਹਿੰਦੀ ਵੀ, ਉਹਦੀ ਸ਼ਾਹੂਕਾਰ ਦੀ ਵੀ ਫੁੱਲ ਤਿਆਰੀ ਸੀ ਹੁਣ ਜਹਾਜ਼ ਤੋਰਨ ਦੀ। ਸ਼ਾਹੂਕਾਰ ਨੂੰ ਕਹਿੰਦੀ ਵੀ ਤੂੰ ਰਾਜੇ ਤੇ ਵਜ਼ੀਰ ਨੂੰ ਰੋਟੀ ਕਰ ਦੇ, ਜਦੋਂ ਰੋਟੀ ਕੀਤੀ ਤਾਂ ਤੇ ਉਦੋਂ ਮੈਂ ਆਊਂ ਵਿੱਚ ਦੀ ਆ ਕੇ ਮੈਂ ਰੋਟੀ ਖਵਾ ਕੇ ਆਊਂ। ਉਹ ਬਈ ਦੂਏ ਤੀਏ ਦਿਨ ਜਾ ਕੇ ਤੇ ਰਾਜੇ ਨੂੰ ਤੇ ਵਜ਼ੀਰ ਨੂੰ ਰੋਟੀ ਕਰਿਆ ਆ। ਇਹ ਗਿਆ ਜਾ ਕੇ ਤਾਂ ਰਾਣੀ ਸਾਹਿਬ, ਰਾਣੀ ਸਾਹਿਬ ਹੋਰੀ, ਹਾਂਜੀ, ਮੇਰੀ ਸਾਲੀ ਨੇ ਰੋਟੀ ਕਰਤੀ ਮੈਨੂੰ, ਸਵੇਰੇ ਮੈਂ ਖਾਣ ਜਾਣਾ ਰਾਜੇ ਨੇ ਤੇ ਮੈਂ ਤੇ ਵਜ਼ੀਰ ਨੇ। ਉਹ ਆਂਹਦੀ ਮੈਨੂੰ ਲੈ ਚੱਲ, ਨਾਲੇ ਮੈਂ ਫੁਲਕਾ ਛਕ ਆਊਂ, ਨਾਲੇ ਮਿਲ ਆਊਂ। ਆਂਹਦਾ ਤੈਨੂੰ ਤਾਂ ਆਰਡਰ ਹੀ ਨਹੀਂ ਬਾਹਰ ਜਾਣ ਦਾ, ਤੈਨੂੰ ਨਹੀਂ ਲਿਜਾਣਾ ਬਿਲਕੁਲ। ਉਹ ਆਂਹਦੀ ਚੰਗਾ ਫਿਰ ਇਉਂ ਕਰੀ ਵੀ ਇਹ ਨਹੀਂ ਲਿਜਾਣਾ ਮੈਨੂੰ, ਅੱਵਲ ਤਾਂ ਮਿਲਾ ਲਿਆ, ਜੇ ਨਹੀਂ ਲਿਜਾਣਾ ਨਾ ਤੇ ਜਦੋਂ ਰੋਟੀ ਖਾਣ ਗਿਆ ਤੇ ਮੈਨੂੰ ਦੱਸ ਕੇ ਜਾਈਂ, ਮੈਂ ਤੈਨੂੰ ਕੋਈ ਸੁਨੇਹਾ ਹੀ ਦੇ ਦੂੰ, ਤੈਨੂੰ ਚਿੱਠੀ ਹੀ ਦੇ ਦੂੰ ਲਿਖ ਕੇ। ਹਾਂ ਇਹ ਠੀਕ ਆ ਦਾ, ਇਹ ਹੋ ਸਕਦੀ ਆ। ਜਦੋਂ ਰੋਟੀ ਖਾਣ ਜਾਣਾ ਸੀ ਤੇ ਉਹਦੇ ਕੋਲੇ ਆ ਗਿਆ। ਉਹ ਆਂਹਦਾ ਵੀ ਮੈਂ ਜਾਨਾ ਹੁਣ ਰੋਟੀ ਖਾਣ, ਤੇ ਪਾ ਕੇ ਚਾਰ ਕੱਖਰ ਦੇ ਤੇ ਭੈਣੇ ਆਇਆ, ਭੈਣੇ ਆਇਆ, ਮੈਨੂੰ ਆਉਣ ਨਹੀਂ ਦਿੰਦਾ, ਮੈਨੂੰ ਮਜਬੂਰੀ ਆ, ਮੈਂ ਕੈਦਣ ਹੋ ਗਈ। ਉਹਨੂੰ ਫੜਾਤੀ। ਜਦੋਂ ਗਿਆ ਰਾਜੇ ਦੇ ਵਜ਼ੀਰ ਗਏ ਤੇ ਜਾਣ ਸਾਰ ਹੀ ਗਈ ਨੰਗੇ ਮੂੰਹ ਆਪ ਸੁਰੰਗ ਥਾਈਂ ਉੱਧਰ ਜਾ ਵੜੀ ਤੇ ਨੰਗੇ ਮੂੰਹ ਗਈ, ਜਾ ਕੇ ਸਤਿ ਸ੍ਰੀ ਅਕਾਲ ਬੁਲਾਈ। ਬੁਲਾ ਕੇ ਆਂਹਦੀ ਰਾਜਾ ਸਾਹਿਬ ਮੇਰੀ ਭੈਣ ਨੂੰ ਲਈ ਆਉਂਦਾ। ਆਂਹਦਾ ਉਹਨੂੰ ਆਰਡਰ ਨਹੀਂ ਲਿਆਉਣ ਦਾ, ਉਹਨੂੰ ਬਾਹਰ ਕੱਢਣਾ। ਤੇ ਲੀੜੇ ਐਂ ਬਣਾ ਕੇ ਤਿਆਰ ਕਰਕੇ ਰੱਖਤੇ ਸੱਤ ਸੂਟ। ਪਹਿਲੀ ਵਾਰ ਨੰਗੇ ਮੂੰਹ ਆਈ, ਜਦੋਂ ਆਵੇ ਉਦੋਂ ਸੂਟ ਮਿੰਟ 'ਚ ਬਦਲ ਆਵੇ। ਜਦੋਂ ਪਹਿਲਾਂ ਆਈ ਤਾਂ ਉਹ ਬੂੰਦੀ ਸੀ। ਇਹ ਵਜ਼ੀਰ ਚੁਸਤ ਬਾਹਲੇ ਹੁੰਦੇ ਆ। ਵਜ਼ੀਰ ਨੇ ਲੈ ਕੇ ਬੂੰਦੀ ਤੇ ਐਂ ਛਿੱਟਾ ਮਾਰਤਾ ਤੇ ਇਹਦੇ ਇੱਥੇ ਪੈ ਗਿਆ ਪੈਰ ਤੇ। ਵਜ਼ੀਰ ਨੇ ਰੱਖੀ ਨਿਗਾਹ ਬਈ ਉਹੀ ਮੁੜ ਮੁੜ ਆਈ ਜਾਂਦੀ ਆ, ਘੁੰਡ ਕੱਢ ਕੇ ਆਉਂਦੀ ਆ। ਜਦੋਂ ਛੇ ਵਾਰਾਂ ਆ ਗਈ ਤੇ ਉਹ ਕਹਿੰਦਾ ਬਈ ਇਹ ਤਾਂ ਹੈ ਬਾਹਲੀਆਂ, ਮੇਰੀ ਸਾਲੀ ਤੋਂ ਮੁੜ ਕੇ ਆਈ ਨਹੀਂ, ਉਹ ਤਾਂ ਬਿਨਾਂ ਛੇ ਆ। ਉਹ ਆਂਹਦਾ ਨਹੀਂ ਭਾਈ, ਵਜ਼ੀਰ ਕਹਿੰਦਾ ਉਹੀ ਆ। ਆਂਹਦਾ ਤੈਨੂੰ ਕੀ ਸਬੂਤ ਆ? ਆਂਹਦਾ ਮੇਰਾ ਛਿੱਟਾ ਮਾਰਿਆ ਪੈਰ ਦੀ ਛੱਤ ਤੇ, ਤੇ ਆ ਹੁਣ ਜਦੋਂ ਆਈ ਨਾ ਤੇ ਉਦੋਂ ਦੇਖ ਲਈ। ਜਦੋਂ ਮੁੜ ਕੇ ਉਹ ਭਾਂਡਾ ਟਿੰਡਾ ਚੱਕਣ ਆਈ, ਹੱਥ ਧੋਣ ਆਈ ਤੇ ਦੇਖੀ ਘੁੰਡ ਕੱਢਿਆ ਵਾ ਤੇ ਪੈਰ ਤੇ ਛਿੱਟਾ। ਆਂਹਦਾ ਵੀ ਉਹੀ ਆ।
ਫਿਰ ਮੁੜ ਕੇ ਫਿਰ ਨੰਗੇ ਮੂੰਹ ਜਾ ਵੜੀ। ਜਾ ਕੇ ਕਹਿੰਦੀ ਵੀ ਜੀਜਾ ਵੀ ਅਸੀਂ ਜਾਣਾ ਪਰਸੋਂ ਨੂੰ, ਤੇ ਮੇਰੀ ਭੈਣ ਨੂੰ ਲਿਆਈ ਨਾਲ ਤੇ ਮੈਨੂੰ ਮਿਲਾ ਦੀ, ਸਾਨੂੰ ਤੋਰ ਜੀ। ਉਹ ਕਹਿੰਦਾ ਨਹੀਂ ਨਹੀਂ, ਇਹ ਬਿਲਕੁਲ ਗਲਤ ਗੱਲ ਆ, ਵੀ ਮੈਂ ਆ ਕੇ ਚੜਾ ਜਾਊਂਗਾ, ਵੀ ਉਹ ਨਹੀਂ ਆ ਸਕਦੀ, ਉਹ ਤਾਂ ਮੇਰੀ ਕੈਦਣ ਆ। ਬਹੁਤ ਜਾਣੀ ਜ਼ੋਰ ਲਾਇਆ। ਉਹ ਨਹੀਂ, ਚੱਲ ਤੇਰੀ ਮਰਜ਼ੀ ਆ, ਜੋ ਮਰਜ਼ੀ ਕਰ ਭਾਈ, ਤੂੰ ਰਾਜਾ। ਉਧਰ ਦੀ ਆ ਕੇ ਮੂਹਰੇ ਬੈਠੀ, ਉਧਰ ਦੀ ਆਇਆ, ਆ ਕੇ ਤੇ ਦੇਖੀ ਬੈਠੀ, ਆਂਹਦਾ ਰਾਣੀ ਰਾਣੀ ਤੂੰ ਕਿਹੜੀ ਤਿੱਖੀ ਆ, ਤੂੰ ਤਾਂ ਬੇਅਕਲਾਂ ਝੁੱਡੂ ਆ, ਤੇਰੀ ਮੇਰੀ ਸਾਲੀ ਤਾਂ ਇੰਨੀ ਤਿੱਖੀ ਆ ਨਾ ਸਾਡੀਆਂ ਅੱਖਾਂ ਮਚਾਤੀਆਂ। ਆਂਹਦਾ ਗੇੜੇ ਨਾ ਜਾਵੇ, ਸੂਟ ਬਦਲ ਕੇ ਘੁੰਡ ਕੱਢ ਕੇ ਆ ਜੇ। ਆਂਹਦਾ ਅਸੀਂ ਛੇ ਸੱਤ ਬਣਾਤੀਆਂ ਵੀ ਛੇ ਸੱਤ ਉਹਦੇ ਘਰਾਂ ਵਾਲੀਆਂ ਰਾਣੀਆਂ। ਉਹ ਆਂਹਦੀ ਠੀਕ ਆ, ਐਂ ਤਾਂ ਹੁਣ ਭੈਣ ਭਰਾ ਤਿੱਖੇ ਵੀ ਹੁੰਦੇ ਆ, ਵਿੱਚ ਉਂਦੇ ਵੀ ਹੁੰਦੇ ਆ, ਚਲੋ ਮੈਥੋਂ ਤਿੱਖੀ ਆ, ਛੋਹਲੀ ਆ, ਤੇਜ਼ ਆ, ਤੇ ਹੋਰ ਕੋਈ। ਉਹ ਆਂਹਦਾ ਵੀ ਪਰਸੋਂ ਨੂੰ ਜਾਣਾ ਤੇ ਮੈਂ ਚੜਾ ਕੇ ਆਉਣੀ ਆ। ਉਹ ਆਂਹਦੀ ਮੈਨੂੰ ਨਾਲ ਜ਼ਰੂਰ ਲੈ ਕੇ ਚੱਲ, ਖੜੇ ਪਵੇ। ਉਹ ਆਂਹਦਾ ਤੈਨੂੰ ਮੈਂ ਕੇਰਾਂ ਹੀ ਕਹਿ ਤਾ ਵੀ ਤੈਨੂੰ ਮੈਂ ਨਾਲ ਨਹੀਂ ਲਿਜਾਣਾ। ਉਹ ਆਂਹਦਾ ਚੱਲ ਤੇਰੀ ਮਰਜ਼ੀ ਆ। ਉਹ ਆਂਹਦੀ ਚੰਗਾ ਫਿਰ ਮੈਂ ਚੜਾਉਣ ਗਿਆ, ਮੈਨੂੰ ਦੱਸ ਕੇ ਜਾਈਂ, ਮੈਂ ਕੋਈ ਤੈਨੂੰ ਸੁਨੇਹਾ ਸੱਪਾ ਹੋਰ ਦੇ ਦੂੰ। ਆਂਹਦੀ ਚੰਗਾ। ਉਹਨੇ ਚਿੱਠੀ ਲਿਖ ਲਈ। ਚਿੱਠੀ ਲਿਖੀ ਵੀ ਤੇਰੀ ਕਮੀਜ਼, ਤੇਰਾ ਹੀ ਛਾਪ, ਤੇਰਾ ਰੁਮਾਲ ਹੱਥੀਂ ਤੋਰ ਗਿਆ, ਜਹਾਜ਼ ਚੜਾ ਗਿਆ, ਹੱਥੀਂ ਆ ਕੇ ਤੇਰੇ ਸਾਹਮਣੇ ਮਨਮਰਜ਼ੀ ਕਰਤੀ ਆ। ਉਹ ਲਿਖ ਕੇ ਰੱਖੀ ਤੇ ਫਿਰ ਜਦੋਂ ਤੋਰਨ ਜਾਣਾ ਸੀ, ਆ ਗਿਆ। ਆ ਕੇ ਕਹਿੰਦਾ ਰਾਣੀ ਸਾਹਿਬ ਮੈਂ ਜਾਨਾ ਤੋਰਨ, ਹੁਣ ਚੜਾ ਕੇ ਆਉਣਾ ਤੇਰੀ ਭੈਣ ਦਾ ਤੁਰਨਾ ਜਹਾਜ਼। ਫੇਰ ਕਹਿੰਦੀ ਮੈਨੂੰ ਲੈ ਚੱਲ ਨਾਲ। ਆਂਹਦਾ ਨਹੀਂ, ਤੈਨੂੰ ਬਿਲਕੁਲ ਨਹੀਂ ਲਿਜਾ ਸਕਦਾ। ਫਿਰ ਤਾਂ ਫੜੀ ਦੀ ਸੀ ਜਿਹੜੀ ਜਾਂਦੀ ਤਾਂ ਉੱਤੋਂ ਕਹਿੰਦੀ ਸੀ। ਚੱਲ ਉਹ ਉੱਧਰ ਦੀ ਜਾ ਵੜੀ, ਉਹ ਉੱਧਰ ਦੀ ਗਿਆ। ਜਾ ਕੇ ਜਹਾਜ਼ ਨੂੰ ਤੁਰ ਗਿਆ। ਤੁਰ ਕੇ ਆਂਹਦਾ ਵੀ ਹੁਣ ਮੈਂ ਦੱਸਿਆ ਮੈਂ ਉਹਨੂੰ। ਜਾ ਕੇ ਦੇਖਿਆ ਜਦੋਂ ਉੱਥੇ ਭੈਣ ਨੇ ਸੁਰਗ ਮੂਹੜਾ ਪਾਸੇ ਕਰਿਆ ਵਾ, ਚਿੱਠੀ ਐਂ ਪਈ ਰੱਖੀ ਲਿਖ ਕੇ ਵੀ ਕਮੀਜ਼ ਵੀ ਤੇਰਾ, ਰੁਮਾਲ ਵੀ ਤੇਰਾ, ਮੁੰਦਰਾ ਵੀ ਤੇਰਾ, ਤੇਰੇ ਸਾਹਮਣੇ ਮਨਮਰਜ਼ੀ ਕਰ ਗਈਆਂ। ਫੇਰ ਮਾਰਿਆ ਪੱਟਾਂ ਤੇ ਹੱਥ, ਆਂਹਦਾ ਇਹਨਾਂ ਦੀ ਕੋਈ ਰਾਖੀ ਨਹੀਂ ਮੈਂ ਰੱਖ ਸਕਦਾ। ਇਹ ਵੀ।